aam aadmi party ਜੋ ਸੱਤਾ 'ਚ ਹੈ, ਉਹਨਾਂ ਦੇ ਹੱਥ ਵਾਗਡੋਰ ਅੱਜਕੱਲ੍ਹ ਪੰਜਾਬ ਦੀ, ਪਰ ਪੰਜਾਬ ਭੁੱਲ ਕੇ ਦਿੱਲੀ ਵੱਲ ਜਦੋਂ ਮੂੰਹ ਕੀਤਾ ਤੇ ਉੱਥੇ ਕਾਫੀ ਕੁਝ ਸਹਿਣਾ ਪੈ ਰਿਹਾ, ਖਾਸ ਕਰਕੇ ਜੋ ਬੀਤੇ ਦਿਨ ਦੀ ਸਾਰਾ ਦਿਨ ਤਸਵੀਰ ਰਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਕਪੂਰਥਲਾ ਵਾਲੀ ਰਿਹਾਇਸ਼ ਦੇ ਵਿੱਚ ਈਸੀ ਦੀ ਰੇਡ ਹੋਣੀ, ਅੱਗੋਂ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਉਹ ਵੀ ਸਾਰੀ ਦੁਨੀਆ ਜਾਣ ਗਈ। ਉਹ ਕਹਿੰਦੇ ਕਿ ਘਰ ਦੇ ਵਿੱਚ ਇਹੋ ਜਿਹੀਆਂ ਥਾਵਾਂ ਨਹੀਂ ਛੱਡੀਆਂ, ਕੱਪੜੇ ਨਹੀਂ ਛੱਡੇ ਪਰਿਵਾਰਕ ਜੀਆਂ ਦੇ, ਉਹ ਫਰੋਲੇ ਗਏ, ਲੱਭਿਆ ਕੁਝ ਵੀ ਨਹੀਂ। ਦੂਜੇ ਪਾਸੇ ਕਹਿ ਰਿਹਾ ਕਿ ਭਾਜਪਾ ਕਿੰਨਾ ਕੁਝ ਵੰਡਦੀ ਫਿਰਦੀ ਹੈ, ਉਧਰ ਈਸੀ ਹੈ, ਇਲੈਕਸ਼ਨ ਕਮਿਸ਼ਨ ਹੈ, ਮੂੰਹ ਹੀ ਨਹੀਂ ਕਰਦਾ।
ਦੇਖੋ, ਇੱਕ ਹੈ ਤਾਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਾ, ਉਹ ਇੱਕ ਟਾਈਮ ਸੀ ਜਦੋਂ ਇੱਕ ਨਿਊਟਰਲ ਜਿਹਾ ਰਿਹਾ। ਹੁਣ election commission of India ਵੀ ਸ਼ੱਕ ਦੇ ਦਾਇਰੇ ਵਿੱਚ ਆ, ਉਹਨਾਂ ਤੇ ਸਵਾਲ ਖੜੇ ਹੋ ਰਹੇ ਨੇ। ਉਹ ਦੇਸ਼ ਦੀ ਆਮ ਜਨਤਾ ਵੀ ਲਾ ਰਹੀ ਹੈ ਤੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਵੀ ਲਾ ਰਹੀਆਂ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਜਾਂ ਉਹਨਾਂ ਦੀ ਜਿਹੜੀ ਭੂਮਿਕਾ ਉੱਤੇ ਸਵਾਲ ਖੜੇ ਹੋ ਰਹੇ ਨੇ, ਉਹਨਾਂ ਦੀ ਇਮਾਨਦਾਰੀ ਤੇ ਤੇ ਪਾਰਦਰਸ਼ਤਾ ਤੇ ਸਵਾਲ ਖੜੇ ਹੋ ਰਹੇ। ਪਰ ਜਿਹੜੀ ਪੰਜਾਬ ਸਰਕਾਰ ਦਾ ਇੱਕ ਸਟਿੱਕਰ ਲੱਗਾ, ਉਸ ਗੱਡੀ ਦੇ ਵਿੱਚ ਦਸ ਲੱਖ ਰੁਪਈਆ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ ਸ਼ਰਾਬ ਵੀ ਫੜੀ ਗਈ ਆ, ਉਹ ਸਵਾਲ ਖੜੇ ਹੋ ਰਹੇ ਨੇ। ਤੇ ਉਸ ਤੇ ਪੰਜਾਬ ਸਰਕਾਰ ਨੇ ਇੱਕ ਪ੍ਰੈਸ ਬਿਆਨ ਦੇ ਰਾਹੀਂ ਕਿਹਾ ਕਿ ਉਹ ਗੱਡੀ ਪੰਜਾਬ ਸਰਕਾਰ ਦੀ ਨਹੀਂ ਹੈਗੀ, ਉਹਦੇ ਬਾਰੇ ਉਹਨਾਂ ਨੇ ਤਫਸੀਲ ਦੇ ਨਾਲ ਜਾਣਕਾਰੀ ਦਿੱਤੀ। ਪਰ ਜਿਹੜਾ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਵੀ ਹੋਊਗਾ, ਉਹ ਇੱਕ ਸਾਡੇ ਪੰਜਾਬ ਦਾ, ਪੰਜਾਬ ਸਰਕਾਰ ਦਾ ਇੱਕ ਮੁੱਖ ਮੰਤਰੀ ਦੀ ਸਰਕਾਰੀ ਕੋਠੀ, ਉਹਨੂੰ ਕਪੂਰਥਲਾ ਹਾਊਸ ਕਹਿੰਦੇ ਨੇ। ਉਹ ਜਿਹੜਾ ਵੀ ਮੁੱਖ ਮੰਤਰੀ ਹੁੰਦਾ ਉੱਥੇ ਜੋ ਦਿੱਲੀ ਜਾਂਦਾ ਹੁੰਦਾ, ਉਹ ਕਪੂਰਥਲਾ ਹਾਊਸ ਹੀ ਰਹਿੰਦਾ, ਕਿਉਂਕਿ ਇਸ ਟਾਈਮ ਮੁੱਖ ਮੰਤਰੀ ਭਗਵੰਤ ਮਾਨ ਨੇ। ਤੇ ਜਿਹੜੇ ਉੱਥੇ ਕੱਲ੍ਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ the team ਗਏ, ਜਿਹੜੇ ਦੋ ਘੰਟੇ ਬਾਹਰ ਬੈਠੇ ਰਹੇ ਨੇ, ਅੰਦਰ ਜਾਣ ਦੀ ਪਰਮਿਸ਼ਨ ਨਹੀਂ ਮਿਲੀ। ਜੇ ਮਿਲੀ ਹੈ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ ਆਈ ਹੈ ਕਿ ਘਰ ਦੀਆਂ ਔਰਤਾਂ ਦੇ ਕੱਪੜੇ ਵੀ ਜਿਹੜੇ ਫਰੋਲੇ ਗਏ ਨੇ, ਉਹ ਮਾੜੀ ਗੱਲ ਆ। ਹੁਣ ਸਵਾਲ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜੇ ਗਈ ਸੀ ਤੇ ਉਹਨਾਂ ਨੂੰ ਲੱਭਾ ਕੀ? ਕਿਹੜੀ ਇੱਕ ਸ਼ਿਕਾਇਤ ਆ ਕਿ ਇੱਕ ਸ਼ਿਕਾਇਤ ਜਿਹਨੇ ਕੀਤੀ ਉਹਦੀ ਜਾਣਕਾਰੀ ਨਹੀਂ ਹੋਈ, ਕੀ ਸ਼ਿਕਾਇਤ ਝੂਠੀ ਆ ਜਾਂ ਅਨੋਨੀਮਸ ਹੈਗੀ ਆ ਕਿ ਕਿਸੇ ਦਾ ਉੱਥੇ ਨਾਮ ਨਹੀਂ ਹੈਗਾ। ਤੇ ਅਨੋਨੀਮਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੀਆਂ ਹਦਾਇਤਾਂ ਕਿ ਉਹੋ ਜਿਹੀਆਂ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ ਕਿ ਜਿਸ ਬੰਦੇ ਨੇ ਆਪਣਾ ਨਾਮ ਹੀ ਨਹੀਂ ਦੱਸਿਆ। ਹੁਣ ਜੇ ਤੁਸੀਂ ਗਏ ਸੀ ਤੇ ਕੁਝ ਲੱਭਦੇ, ਜੇ ਤੁਹਾਨੂੰ ਕਿਸੇ ਨੇ ਸ਼ਿਕਾਇਤ ਕੀਤੀ ਸੀ ਕਿ ਉੱਥੇ ਪੈਸੇ ਨੇ ਜਾਂ ਉੱਥੇ ਦਾਰੂ ਨੇ, ਉਹ ਫੜਨੇ ਚਾਹੀਦੇ ਨੇ। ਹੁਣ ਪਹਿਲੀ ਵਾਰ ਹੋਇਆ ਕਿ ਇੱਕ ਸਰਕਾਰੀ ਨਿਵਾਸ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹ ਮੁੱਖ ਮੰਤਰੀ ਨਿਵਾਸ, ਸਰਕਾਰੀ ਨਿਵਾਸ ਤੇ ਛਾਪਾ ਮਾਰਦਾ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਜਦੋਂ ਬੀਜੇਪੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਸਾਂਝੀ, ਪ੍ਰਕਾਸ਼ ਸਿੰਘ ਬਾਦਲ ਵੀ ਜਾਂਦੇ ਰਹੇ ਨੇ, ਪਰ ਇੰਨੇ ਡੇਰੇ ਕਦੀ ਵੀ ਨਹੀਂ ਲਾਏ। ਨਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇੰਨੇ ਡੇਰੇ ਲਾਏ ਸੀ, ਨਾ ਕੈਪਟਨ ਅਮਰਿੰਦਰ ਸਿੰਘ ਨੇ ਲਾਏ ਸੀ। ਸਿਰਫ ਡੇਰੇ ਦੇ ਡੇਰੇ ਹੁਣ aam aadmi party, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਡੇਰੇ ਲਾਏ ਨੇ।
ਇਹਨਾਂ ਦਾ ਮੌਕਾ
ਡੇਰਿਆਂ ਦੀ ਵੀ ਇੱਕ ਡੇਰੇ ਜਿਹੜੇ ਉੱਥੇ ਲਾਏ, ਉਹ ਵੀ ਇੱਕ ਸੱਚਾਈ ਆ ਕਿ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਸ ਟਾਈਮ ਸਭ ਤੋਂ ਵੱਧ ਡਿਮਾਂਡ ਆ। ਅਰਵਿੰਦ ਕੇਜਰੀਵਾਲ ਨੂੰ ਵੀ ਲੋਕੀ ਨਹੀਂ ਓਨਾ ਸੁਣਨਾ ਚਾਹੁੰਦੇ ਜਿੰਨੇ ਉੱਥੇ ਭਗਵੰਤ ਮਾਨ ਸਾਹਿਬ ਨੂੰ ਸੁਣਨਾ ਚਾਹੁੰਦੇ। ਭਗਵੰਤ ਮਾਨ ਅਰਵਿੰਦ ਕੇਜਰੀਵਾਲ ਨਾਲੋਂ ਵੀ ਉੱਪਰ ਇੱਕ ਸਟਾਰ ਕੰਪੇਨਰ ਦੇ ਤੌਰ ਤੇ, ਕਰਾਊਡ ਪੁਲਰ ਦੇ ਤੌਰ ਤੇ ਬਣ ਚੁੱਕੇ ਨੇ। ਇਸ ਕਰਕੇ ਭਗਵੰਤ ਮਾਨ ਸਾਹਿਬ ਦੀ ਮਜਬੂਰੀ, ਕਿਉਂਕਿ ਪਾਰਟੀ ਆ, ਪਾਰਟੀ ਦਾ ਹੁਕਮ ਮੰਨਣਾ ਪੈਣਾ।
ਕਰੋ ਪਾਰਟੀ ਵਾਸਤੇ ਮਿਹਨਤ ਕਰੋ, ਲੇਕਿਨ ਤੁਸੀਂ ਤੁਸੀਂ ਪੰਜਾਬ ਨੂੰ ਹੀ ਭੁੱਲ ਗਏ, ਪੰਜਾਬ ਹੀ ਛੱਡ ਚੁੱਕਿਆ ਹੈ। ਇਸ ਕਰਕੇ ਹੁਣ ਸਭ ਤੋਂ ਉਹਦੇ ਨਾਲ ਜੇ ਮੁੱਖ ਮੰਤਰੀ ਦੇ ਨਿਵਾਸ 'ਤੇ ਛਾਪਾ ਵੱਜਦਾ, ਉਹਦੇ ਪੰਜਾਬੀਆਂ ਦੀ ਕੋਈ ਤੋਹੀਨ ਨਹੀਂ ਹੋਈ। ਇਸ ਚੀਜ਼ ਨੂੰ ਜੋੜ ਲੈਣਾ ਕਿ ਪੰਜਾਬੀਆਂ ਦੀ ਬੇਇੱਜ਼ਤੀ ਹੋਈ, ਕੋਈ ਬੇਇੱਜ਼ਤੀ ਨਹੀਂ, ਕੋਈ ਤੋਹੀਨ ਨਹੀਂ। ਜੇ ਤੁਸੀਂ ਸਾਫ਼ ਸੁਥਰੇ ਹੋ, ਪਾਕ ਪਵਿੱਤਰ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਤੁਹਾਨੂੰ ਤਾਂ ਤੁਰੰਤ ਦਰਵਾਜ਼ੇ ਖੋਲ੍ਹ ਦੇਣੇ ਚਾਹੀਦੇ ਸੀ, ਤੁਹਾਨੂੰ ਉੱਥੇ ਦਰਵਾਜ਼ੇ ਬੰਦ ਕਰਨ ਦੀ ਲੋੜ ਨਹੀਂ ਸੀ।
ਇਹਨਾਂ ਗੱਲਾਂ ਕਰਕੇ ਆਪੋਜੀਸ਼ਨ ਨੂੰ ਮੌਕਾ ਮਿਲਿਆ ਸਾਰੀਆਂ ਪਾਰਟੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਘੇਰ ਰਿਹਾ, ਕਾਂਗਰਸ ਘੇਰ ਰਹੀ ਹੈ। ਕਾਂਗਰਸ ਦਾ ਤਾਂ ਹੁਣ ਵੈਰ ਹੀ ਬਹੁਤ ਵੱਧ ਗਿਆ। ਉਹ ਕਹਿੰਦੇ ਕਿ ਜਿਹੜਾ ਕਪੂਰਥਲਾ ਹਾਊਸ ਹੈ, ਮੁੱਖ ਮੰਤਰੀ ਰਹਿਣ ਠੀਕ ਹੈ, ਉਹਨਾਂ ਦਾ ਹੱਕ ਬਣਦਾ, ਪਰ ਉੱਥੋਂ ਵੱਡੇ ਵੱਡੇ ਲੀਡਰਾਂ ਦੀਆਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਮਨੀਸ਼ ਸਿਸੋਦੀਆ, ਆਤਿਸ਼ੀ, ਉਹਨਾਂ ਦੀਆਂ ਬੈਠ ਕੇ ਵੱਡੇ ਚੈਨਲਾਂ ਤੇ ਇੰਟਰਵਿਊਆਂ ਕਪੂਰਥਲਾ ਹਾਊਸ ਦੇ ਅੰਦਰ ਹੋ ਰਹੀਆਂ ਨੇ। ਉਹ ਮੁੱਖ ਮੰਤਰੀ ਦਾ ਘਰ ਨਹੀਂ ਰਿਹਾ ਹੁਣ, ਉਹ ਦਫ਼ਤਰ ਬਣ ਗਿਆ ਆਮ ਆਦਮੀ ਪਾਰਟੀ ਦਾ।
ਬਿਲਕੁਲ ਇਹ ਹੈ ਕਿ ਇਸੇ ਕਰਕੇ ਸਰਾਸਰ ਜੇ ਉਸ ਤੋਂ ਹੋ ਰਿਹਾ ਵਾ, ਕਿਉਂਕਿ ਜੇ ਤੁਹਾਡੇ ਕੋਲ ਮੀਟਿੰਗ ਕਰਨੀ, ਤੁਹਾਡੇ ਕੋਲ ਹੋਰ ਵੀ ਬਥੇਰੀ ਜਗ੍ਹਾ ਹੋ ਸਕਦੀ ਵੀ ਉਹ ਜਿਹੜੇ ਸਰਕਾਰੀ ਨਿਵਾਸ ਹੈ ਉਹਨੂੰ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਦਾ ਦਫ਼ਤਰ ਨਹੀਂ ਬਣਾ ਸਕਦੇ। ਪਰ ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਇੱਥੇ ਵੀ ਰਾਜ ਸਭਾ ਮੈਂਬਰਾਂ ਨੂੰ ਦਿੱਤੀਆਂ ਗਈਆਂ ਕੋਠੀਆਂ, ਹਰਿਆਣੇ ਨੂੰ ਹੀ ਹਰਿਆਣਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਦਫ਼ਤਰ ਬਣਾ ਕੇ ਦਿੱਤਾ ਗਿਆ, ਪੰਜਾਬ ਦੇ ਪੈਸਿਆਂ ਤੇ ਬਣਾ ਕੇ ਦਿੱਤਾ। ਯਾਰ ਜਿਹੜੀ ਕੋਠੀ ਦਿੱਤੀ ਉਹ ਮੰਤਰੀਆਂ ਦੀ ਕੋਠੀ ਹੁੰਦੀ, ਪੰਜਾਬ ਦੇ ਮੰਤਰੀਆਂ ਦੀ ਕੋਠੀ ਇੱਕ ਐਮ ਐਲ ਏ ਦੇ ਨਾਮ ਤੇ ਇਸ਼ੂ ਕਰਵਾ ਕੇ ਹਰਿਆਣਾ ਆਮ ਆਦਮੀ ਪਾਰਟੀ ਦਾ ਦਫ਼ਤਰ ਚਲਾ ਰਹੇ। ਧੱਜੀਆਂ ਇਹ ਵੀ ਬਥੇਰੀਆਂ ਆਮ ਆਦਮੀ ਪਾਰਟੀ ਉਡਾ ਰਹੇ ਨੇ। ਹੁਣ ਜੇ ਉੱਥੇ ਦਿੱਲੀ ਦੇ ਲੀਡਰਾਂ ਦੀ ਜਿਹੜੀ ਉੱਥੇ ਰੋਜ਼ ਇੰਟਰਵਿਊ ਹੋ ਰਹੀਆਂ, ਇਹਦੇ ਨਾਲ ਮਤਲਬ ਕਿ ਜਿਹੜਾ ਸਰਕਾਰੀ ਨਿਵਾਸ ਕਪੂਰਥਲਾ ਹਾਊਸ ਆਪੋਜੀਸ਼ਨ ਪਾਰਟੀ ਕਹਿ ਰਹੀ ਉਹ ਦੁਰਵਰਤੋਂ ਹੋ ਰਹੀ ਹੈ, ਉੱਥੇ ਅਜਿਹਾ ਨਹੀਂ ਹੋਣਾ ਚਾਹੀਦਾ। ਉੱਥੇ ਸਿਰਫ ਤੇ ਸਿਰਫ bhagwant mann ਸਾਹਿਬ ਦੀ ਇੰਟਰਵਿਊ ਹੋ ਸਕਦੀ ਹੈ, ਕਿਸੇ ਥਰਡ ਬੰਦੇ ਦੀ ਇੰਟਰਵਿਊ ਨਹੀਂ ਹੋ ਸਕਦੀ। ਪਰ ਇਹ ਕਿਹੜੇ ਪਹਿਲੀ ਵਾਰ ਇਲਜ਼ਾਮ ਲੱਗੇ ਨੇ ਪੰਜਾਬ ਸਰਕਾਰ ਤੇ? ਪੰਜਾਬ ਸਰਕਾਰ ਦੇ ਜਹਾਜ਼ ਤੇ ਦਿੱਲੀ ਵਾਲੇ ਘੁੰਮਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਜੇ ਪਿਛਲੀਆਂ ਜਿਹੜੀਆਂ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ ਦੇ ਵਿੱਚ ਵੋਟਾਂ ਪਈਆਂ ਸੀ, ਉਹ ਇੱਕ ਮੀਟਿੰਗ ਪਹਿਲਾਂ ਦਿੱਲੀ ਬਹਾਨਾ ਬਣਾ ਲੈਂਦੇ ਸੀ, ਫਿਰ ਉੱਥੋਂ ਜਹਾਜ਼ ਦੇ ਵਿੱਚ ਅੱਠ ਜਾਣੇ ਬੈਠ ਕੇ ਤੇ ਪੰਜਾਬ ਦੇ ਜਹਾਜ਼ ਤੇ ਘੁੰਮਦੇ ਰਹੇ ਨੇ। ਉਹ ਆਰ ਟੀ ਆਈ ਵੀ ਮੰਗੀ ਗਈ ਸੀ, ਪੰਜਾਬ ਸਰਕਾਰ ਕਹਿੰਦੀ ਇਹ ਲੋਕਾਂ ਦਾ ਏਜੰਡਾ ਥੋੜ੍ਹਾ ਹੈਗਾ, ਪਰ ਸਾਡੇ ਚਾਲੀ ਬਤਾਲੀ ਕਰੋੜ ਰੁਪਏ ਦਾ ਜਿਹੜਾ ਜਹਾਜ਼, ਜਿਹੜਾ ਕਹਿੰਦੇ ਲਗਜ਼ਰੀ ਜਹਾਜ਼ ਆ, ਉਹ ਘੁੰਮਦਾ ਤੇ ਉੱਤੇ ਦਿੱਲੀ ਵਾਲੇ ਸਵਾਰ ਹੋ ਕੇ ਹੂਟੇ ਲੈਂਦੇ ਹੈਗੇ ਨੇ। ਉਹ ਆਪਣੇ ਪੋਲੀਟੀਕਲ ਜਿਹੜੇ ਮਨਸੂਬੇ ਉਹਨਾਂ ਨੂੰ ਕਾਮ ਕਾਮਯਾਬ ਕਰਨ ਤੇ ਲੱਗੇ ਹੋਏ ਨੇ। ਪਰ ਜਿਹੜੇ ਪੰਜਾਬ ਦੀਆਂ ਪਾਰਟੀਆਂ ਜਾਂ ਹੋਰ ਬੀਜੇ ਪਾਰਟੀਆਂ ਵਾਕਈ ਇੰਨੀ ਜਿਹੜੇ ਮੁੱਖ ਮੰਤਰੀ ਦੇ ਅਹੁਦੇ ਦੀ ਜਾਂ ਸਰਕਾਰੀ ਨਿਵਾਸ ਦੀ ਪਹਿਲਾਂ ਕਦੀ ਦਿੱਲੀ ਦੇ ਵਿੱਚ ਬੈਠੀਆਂ ਪੋਲੀਟੀਕਲ ਪਾਰਟੀਆਂ ਨੇ ਦੁਰਵਰਤੋਂ ਨਹੀਂ ਕੀਤੀ। ਮੁੱਖ ਮੰਤਰੀ ਜਦੋਂ ਕੈਪਟਨ ਅਮਰਿੰਦਰ ਸਿੰਘ ਮਤਲਬ ਕਾਂਗਰਸ ਸਰਕਾਰ ਸੀ ਤੇ ਕਦੀ ਵੀ ਕਪੂਰਥਲੇ ਹਾਊਸ ਵਿੱਚ ਕਿਤੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਥੋੜ੍ਹਾ ਇੰਟਰਵਿਊ ਹੁੰਦੀ ਰਹੀ, ਜਾਂ ਜੋ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੇ ਦਿੱਲੀ ਜਦੋਂ ਜਾਂਦੇ ਸੀ ਕਿਤੇ ਉਹਦੇ ਬੀਜੇਪੀ ਵਾਲਿਆਂ ਦੀਆਂ ਥੋੜ੍ਹਾ ਇੰਟਰਵਿਊਆਂ ਹੁੰਦੀਆਂ ਸੀ। ਉਹ ਮੁੱਖ ਮੰਤਰੀ ਨਿਵਾਸ ਆ, ਔਰ ਮੁੱਖ ਮੰਤਰੀ ਨਿਵਾਸ ਬੜਾ ਇੱਕ ਸੀਕਰੇਟ ਨਿਵਾਸ ਹੁੰਦਾ, ਜਣਾ ਖਣਾ ਉੱਤੇ ਜਾ ਨਹੀਂ ਸਕਦਾ। ਲੇਕਿਨ ਇਹ ਸਭ ਕੁਝ ਹੋ ਰਿਹਾ। ਇਸ ਕਰਕੇ ਆਮ ਆਦਮੀ ਪਾਰਟੀ ਜੋ ਕਹਿੰਦੀ ਸੀ ਉਹ ਉਹਨਾਂ ਨੇ ਕੀਤਾ ਨਹੀਂ, ਤੇ ਜੋ ਕਰਦੇ ਉਹਨਾਂ ਉਹ ਵਾਅਦਾ ਨਹੀਂ ਸੀ ਲੋਕਾਂ ਦੇ ਨਾਲ ਕੀਤਾ।